ਖਦਮਤ ਚ ਪੇਸ਼ ਕਰਨਾ, Punjab ਦੀਏ ਬੋਲੀਏ। ਮਿੱਠੀਏ ਨੀ ਬੋਲੀਏ, Punjab ਦੀਏ ਬੋਲੀਏ, ਬੋਲੀਏ ਤੇ ਬੋਲਣੇ ਦਾ ਆਉਂਦਾ ਏ ਸਰੂਰ ਨੀ। ਸੁਣੀਏ ਤੇ ਹੋ ਜਾਂਦੇ ਦੁੱਖ ਸਾਰੇ ਦੂਰ ਨੀ। ਨੁਕਤੇ ਨੇ ਚੰਨ ਤੇਰੇ ਹਰਫਾਂ ਚ ਨੂਰ ਨੀ। ਦੇਸ ਮੇਰਾ ਜੰਨਤੀ ਤੇ ਤੂੰ ਏ ਉਹਦੀ ਹੂਰ ਨੀ, ਤੂੰ ਏ ਉਹਦੀ ਹੂਰ ਨੀ। ਮਿੱਠੀਏ ਨੀ ਬੋਲੀਏ, Punjab ਦੀਏ ਬੋਲੀਏ। ਮਿੱਠੀਏ ਨੀ ਬੋਲੀਏ, Punjab ਦੀਏ ਬੋਲੀਏ। ਦਿਸਦਾ ਨੀ ਜੱਗ ਉੱਤੇ ਤੇਰੇ ਜਿਹਾ ਹੋਰ ਨੀ। ਜ਼ਹਿਰਾਂ ਜਿਹੇ ਲਹਿਜਿਆਂ ਚ ਖੰਡ ਦੇਵੇਂ ਖੋਰ ਨੀ। ਦਿਲਾਂ ਦਾ ਸਕੂਨ ਏ ਤੂੰ, ਅੱਖਾਂ ਦੀ ਟਕੋਰ ਨੀ। ਦੇਸ ਮੇਰਾ ਮੋਰਨਾ ਤੇ ਤੂੰ ਏ ਉਹਦੀ ਟੋਰ ਨੀ, ਤੂੰ ਏ ਉਹਦੀ ਟੋਰ ਨੀ। ਮਿੱਠੀਏ ਨੀ ਬੋਲੀਏ, Punjab ਦੀਏ ਬੋਲੀਏ। ਮਿੱਠੀਏ ਨੀ ਬੋਲੀਏ, Punjab ਦੀਏ ਬੋਲੀਏ। ਪੂਰੇ ਪੰਜਾਂ ਪਾਣੀਆਂ ਦੀ ਤੇਰੇ ਚ ਤਾਸੀਰ ਨੀ। ਵਲੀਆਂ ਤੇ ਗੁਰੂਆਂ ਦੇ ਖਾਬਾਂ ਦੀ ਤਾਬੀਰ ਨੀ। ਤੇਰੇ ਵਿੱਚੋਂ ਪੁਰਖਾਂ ਦੀ ਦਿਸੇ ਤਸਵੀਰ ਨੀ। ਦੇਸ ਮੇਰਾ ਰਾਂਝਣਾ ਤੇ ਤੂੰ ਏ ਉਹਦੀ ਹੀਰ ਨੀ, ਤੂੰ ਏ ਉਹਦੀ ਹੀਰ ਨੀ। ਮਿੱਠੀਏ ਨੀ ਬੋਲੀਏ, Punjab ਦੀਏ ਬੋਲੀਏ। ਮਿੱਠੀਏ ਨੀ ਬੋਲੀਏ, Punjab ਦੀਏ ਬੋਲੀਏ। ਸਦਾ ਤੋਂ ਪਈ ਵੰਡਣੀ ਏ ਪਿਆਰ ਤੇ ਪ੍ਰੀਤ ਨੀ। ਸਾਧੂਆਂ ਦੀ ਵਾਜ ਏ ਤੂੰ, ਸੰਤਾਂ ਦੀ ਰੀਤ ਨੀ। ਸੂਫੀਆਂ ਤੇ ਸਾਲਕਾਂ ਦੇ ਗਲ ਦਾ ਤਵੀਤ ਨੀ। ਦੇਸ ਮੇਰਾ ਮਿੱਠੜਾ ਤੇ ਤੂੰ ਏ ਮਿੱਠਾ ਗੀਤ ਨੀ, ਤੂੰ ਏ ਮਿੱਠਾ ਗੀਤ ਨੀ। ਮਿੱਠੀਏ ਨੀ ਬੋਲੀਏ, Punjab ਦੀਏ ਬੋਲੀਏ। ਮਿੱਠੀਏ ਨੀ ਬੋਲੀਏ, Punjab ਦੀਏ ਬੋਲੀਏ। ਖੂਹਾਂ ਖਲਵਾੜਿਆਂ ਦੀ ਤੂੰ ਏ ਜਿੰਦ ਜਾਨ ਨੀ। ਕਣਕਾਂ ਕਪਾਹਾਂ ਨੂੰ ਏ ਤੇਰੇ ਉੱਤੇ ਮਾਣ ਨੀ। ਤੇਰੇ ਨਾਲ ਹੀ ਹਰ ਥਾਂ ਤੇ ਸੰਧੂ ਦੀ ਪਛਾਣ ਨੀ। ਦੇਸ ਮੇਰਾ ਉੱਚੜਾ ਤੇ ਤੂੰ ਏ ਉਹਦੀ ਸ਼ਾਨ ਨੀ, ਤੂੰ ਏ ਉਹਦੀ ਸ਼ਾਨ ਨੀ। ਮਿੱਠੀਏ ਨੀ ਬੋਲੀਏ, Punjab ਦੀਏ ਬੋਲੀਏ। ਬਹੁਤ ਸ਼ੁਕਰੀਆ।